ਆਹ ਦੇਖੋ ਜੀ ਆ ਦੇਖੋ ਮੇਰਾ ਟਿਕਾਣੀ ਪਹੁੰਚਿਆ ਨਹੀਂ ਤਾਂ ਕਿਸੇ ਨਾ ਆਇਆ ਮੜਿਆ ਉਹ ਕਿੱਥੇ ਕਿੱਥੇ ਉਹ ਉਹ ਮੁੰਡਿਆਂ ਨੇ ਫੜਿਆ ਸਜੀ ਸ਼ੂਟ ਕਰ ਰਹੇ ਆ ਹੈਂ ਆ ਨਾ ਟੋ ਆਈ ਹਾਂ ਨਾ ਟੋ ਆਈ ਹਾਂ ਨਾ ਟੋ ਮੇਰੇ ਕੋਲ ਪਾਰਾ ਪੱਟਾ ਸਾਰਾ ਮੇਰੇ ਦਾ ਬਾਤ ਤੁਹਾਨੂੰ ਤੇਰਾ ਹੀ ਹੈ ਕੁਝ ਨਹੀਂ ਜਨਾਬ ਬਹੁਤ ਹੱਦੂ ਹੈ ਮੇਰੇ ਕੰਮ ਇਹ ਮਾਸਟਰ ਇਹ ਮਾਸਟਮਾਈਂਡ ਹੈ ਇਹਦੇ ਬਾਰੇ ਸਾਰੀ ਚੜਾਈ ਜਾਂਦੀ ਹੈ ਮੈਂ ਇੱਕ ਬੁੜਾ ਆ ਗਿਆ ਬੜਾ ਬੌੜੀ ਹੋ ਗਿਆ ਕੋਨ ਕਰਕੇ ਚੱਲ ਗਿਆ ਮੈਂ ਬਾਈ ਮੇਰਾ ਮੋਬਾਈਲ ਬਗਾਉ ਉਹ ਆਪਣੇ ਫੋਨ ਕਰ ਲਿਆ ਤਾਂ ਉਹ ਸਾਰੇ ਕੰਮ ਖਰਾਬ ਹੋ ਗਿਆ ਪਰ ਇਹ ਚਲਾ ਗਿਆ ਮੇਰਾ ਮੋਬਾਈਲ ਮੈਨੂੰ ਖਾਈ ਗਈ ਸੀ ਤੇ ਬੋਲੇ ਤਾਂ ਨੂੰ ਟੀਮਾ ਉਸਲੇ ਟੀਮਾ ਪਹੁੰਚੋ ਉਹਨੇ ਇਸੇ ਬਾਅਦ ਚੱਲ ਗਈ ਹੈ ਹਾਂਜੀ ਮੇਰਾ ਨਾਮ ਹਰਮਨਪ੍ਰੀਤ ਸਿੰਘ ਕਾਲੇ ਘਣਪੁਰਿਆ ਜੀ ਹਾਂਜੀ ਸਰ ਜਿਹੜੇ ਆ ਬਾਜ ਜਿਹੜਾ ਮੰਗਦੇ ਆ ਤੁਹਾੜੀ ਰਸਤੇ ਵਿੱਚ ਲੋਕਾਂ ਨੂੰ ਕੰਮ ਪ੍ਰੇਸ਼ਾਨ ਕਰਦੇ ਆ ਟੀਮ ਨੇ ਤੇ ਔਰ ਵੀ ਲੋਕਾਂ ਨੇ ਸਮਾਜਿਕ ਕੰਮਾਂ ਤੇ ਪੁਲਿਸ ਨੂੰ ਬਰਾਦੀ ਕਰਨਾ ਦੇਖੋ ਅਸੀਂ ਅੱਜ ਨਾ ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾ ਨਾ ਦਾ ਧਿਆਨ ਰੱਖਣ ਦੇ ਸੀ ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਣਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ ਤੁਸੀਂ ਕਰੋ ਠੀਕ ਹੈ ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ ਉਹਦੇ ਵਿੱਚ ਕੀ ਹੈ ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ ਸੀ ਸਵੇਰ ਤੋਂ ਧਿਆਨ ਰੱਖੋ ਪਤਾ ਕੀ ਕਰਦਾ ਸੀ ਪਹਿਲਾਂ ਸਵੇਰੇ ਉਹ ਲਿਆਇਆ ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ ਤੇ ਉਹ ਕੀ ਕਰਦਾ ਸੀ ਕਦੀ ਪਾਣੀ ਕਦੀ ਰੋਟੀ ਆਪ ਉਹਨੇ ਪਕਾਣੇ ਲਾਏ ਸੀ ਉੱਥੇ ਸੋ ਇਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ ਜਮ ਜਮ ਕਮਾਓ ਅਸੀਂ ਨਹੀਂ ਵੇਖੋ ਗਰੀਬ ਆ ਵਿਚਾਰੇ ਅਸੀਂ ਇਹ ਨਹੀਂ ਕਹਿੰਦੇ ਪਰ ਇਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕੋਈ ਮੰਗਤੇ ਆਉਂਦੇ ਸੀ ਉਹ ਤਾਂ ਇਹੀ ਸਮਝਦੇ ਸੀ ਕਿ ਅੰਮ੍ਰਿਤਸਰ ਦੇ ਮੰਗਤੇ ਆ ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ ਵਰਲਡ ਦੇ ਵਿੱਚ ਗੱਲ ਜੀ ਸੰਧ ਪਵਿੱਤਰ ਗੁਰੂ ਨਗਰੀ ਪਵਿੱਤਰ ਘਰ ਜੀ ਅਸੀਂ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਕਿੰਨੀ ਵੇ ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ ਉੱਥੇ ਹੀ ਮੇਨ ਜਦੋਂ ਇੰਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ ਉਹ ਸਾਡਾ ਬਹੁਤ ਜ਼ਿਆਦਾ ਗਲਤ ਸਾਨੂੰ ਦੁੱਖ ਹੁੰਦਾ ਸੀ ਇਹ ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਇਹਨਾਂ ਦੇ ਆਧਾਰ ਕਾਰਡ ਵੇਖ ਕੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾ ਪਾਇਆ ਵਾ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋ ਗਿਆ ਅਸੀਂ ਕੀਤਾ ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ ਸੋ ਮੁੱਖ ਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋੜ ਨੇ ਛੋਟੇ-ਛੋਟੇ ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਇਕੱਲੀ ਸਾਡੀ ਨਹੀਂ ਆ ਹਾਂਜੀ ਬਲ ਮੇਰਾ ਅਜਿਹਾ ਆਪਣਾ ਨਾਮ ਪੱਧਰ ਮੇਰਾ ਤਾਂ ਰஞ்சிਤ ਸਿੰਘ ਜਿਲ੍ਹਾ ਬਾਸਰਕੇ ਆਪਸ ਅਸੀਂ ਕੀ ਕਰਵਾਂਗੇ ਅੱਜ ਅਸੀਂ ਆਪਣੇ ਜੀਵਨ ਜੋ ਪ੍ਰੋਜੈਕਟਡ ਦੀ ਸਮਾਜਿਕ ਕੈਸਤੀ ਬਾਲ ਵਿਕਾਸ ਭਾਗ ਵੱਲੋਂ ਜਿਹੜੀ ਬਾਲ ਬਿਖੇ ਨੇ ਤੇ ਰੇਡਾ ਚੱਲ ਰਹੀਆਂ ਸੀ ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ 골ਡਨ ਗੇਟ ਤੋਂ ਪਤਾ ਲੱਗਾ ਕਿ ਤੇ ਬੱਚੇ ਬਾਲ ਬਿਖਿਆ ਜਾਂ ਪੈਰੈਂਟ ਮੰਗਵਾ ਰਹੇ ਨੇ ਤੇ ਆ ਕੇ ਰੈਸਿੰਗ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ ਸਮਾਜ ਸੇਵੀ ਸਾਡੇ ਨਾਲ ਆਏ ਆ ਸਾਰੇ ਨੇ ਸਹਿਯੋਗ ਕੀਤਾ ਸਾਰੇ ਇਹੀ ਕਹਿ ਰਹੇ ਨੇ ਬਹੁਤ ਨੰਤਾ ਕੀਤਾ ਤੇ ਜੀ ਇਹਨਾਂ ਨੂੰ ਲੈ ਕੇ ਤੁਹਾਨੂੰ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ ਕਿ ਇਹਨਾਂ ਦੇ ਫਰਦਰ ਕਾਰਵਾਈ ਕਰਾਂਗੇ ਕੀ ਕਰਨਾ ਹੈ ਕਿਨੇ ਤੁਸੀਂ ਹੁਣ ਥਾਣੇ ਪੁੱਛਿਓ ਕੀ ਕਾਰਵਾਈ ਕੀਤੀ ਥਾਣੇ ਕੀਤੀ ਇੱਥੇ ਜਾ ਕੇ ਡੀਡੀਆਰ ਕਿ ਦਿੱਤੀ ਹੈ ਜੀ ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਕਾ ਬੱਚੇ ਰੈਸਕਿਊ ਕੀਤੇ ਆ ਬਸ ਸਿਰਫ ਇਨਫੋਰਮੇਸ਼ਨ ਕਿਨੇ ਬੱਚੇ ਕਾਬੂ ਕੀਤੇ ਗਏ ਇੱਦੇ ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ ਦੋ ਬੱਚੇ ਤੇ ਦੋ ਔਰਤਾਂ ਤੇ ਇੱਕ ਆਦਮੀ ਹਾਂ ਉਹਨਾਂ ਕੋ ਉਧਾਰ ਕਾਰਡ ਵਗੈਰਾ ਇਹ ਨਾ ਜਾ ਕੇ ਇਨਕੁਆਰੀ ਦਾ ਪਾਰਟ ਉਥੇ ਜਾ ਕੇ ਬਾਅਦ ਵਿੱਚ ਇੱਕ ਵੇਲੇ ਪਤਾ ਕਰਾਂਗੇ ਜਿਨਾਂ ਨੇ ਤਾਂ ਆਧਾਰ ਕਾਰਡ ਹੈਗੇ ਆ ਇਹਨਾਂ ਦਾ ਦੇਖਾਂਗੇ ਕੀ ਹੈਗਾ ਜੇ ਨਹੀਂ ਹੈਗਾ ਡੀਐਨਏ ਟੈਸਟ ਲੇ ਲਗਾਗੇ ਠੀਕ ਹੈ ਜੇ ਡੀਨਨ ਰਿਪੋਰਟ ਪੋਜ਼ਟਿਵ ਆ ਗਿਆ ਫਿਰ ਆ ਰਿਸਟੋਰ ਕਰ ਦਾਂ ਕਿ ਨਾ ਆਪਣੇ ਭੇਜਦੇ ਜ ਨਹੀਂ ਆਇਆ ਤੇ ਮੇਰਾ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਜਾਣਗੇ ਠੀਕ ਹੈ ਜੇ ਕੋਈ ਬੱਚਾ ਤਾਂ ਇਹ ਲਗਾਤਾਰ ਚੱਲ ਰਹੀ ਹੈ کافی ਸਮੇਂ ਤੇ ਲਗਾਤਾਰ ਜਾਰੀ ਹੋ ਤੇ ਇਸ ਨਾਲ ਉਹ ਐਫ ਆਈ ਆਰ ਕਾਰੀ ਨਿਰਮਾ ਦੇਵਿੰਦਰ ਦੇ ਸੰਬੰਧ ਵਿੱਚ ਅਪਰੇ ਕੀਤੇ ਸੀ ਉਸ ਦਾ ਪ੍ਰਸ਼ਾਸਨ ਦੌਰ ਤੋਂ ਬਾਅਦ ਕਾਫੀ ਹੋਇਆ ਕਾਰਵਾਈ ਕਰਦੇ ਨੇ ਅੱਜ ਤੱਕ ਚੱਲਣਗੇ ਰਹਿਗਾ ਠੀਕ ਹੈ